ਇੱਕ ਬਾਣੇ ਵਾਲੇ ਵਿਅਕਤੀ ਨੂੰ ਦੇਖ ਕੇ ਹਰੇਕ ਵਿਅਕਤੀ ਦਾ ਸਿਰ ਝੁਕ ਜਾਂਦਾ, ਉਸ ਦਾ ਅਦਬ ਸ਼ੁਰੂ ਹੋ ਜਾਂਦਾ। ਪਰ ਜਦੋਂ ਲੋਕ ਆੜ ਲੈਣ ਲੱਗ ਜਾਣ, ਇਹ ਆੜ ਲੈਣ ਵਾਲੀ ਗੱਲ ਹੈ ਨਾ, ਕਿਉਂਕਿ ਉਸ ਦੀ ਇੱਕ ਪਰਸਨੈਲਿਟੀ ਸੀ, ਇੱਕ ਨਾਮ ਬਣਿਆ ਸੀ ਉਸ ਦਾ, ਉਸ ਦੇ ਕੱਦ ਕਾਠੀ ਨੂੰ ਲੈ ਕੇ।
ਬਿਲਕੁਲ। ਜਗਦੀਪ ਸਿੰਘ ਤਾਂ ਇੱਕ ਨਸ਼ਾ ਤਸਕਰ ਆ। ਸਿੱਖਾਂ ਦੇ ਪ੍ਰਤੀ ਉਹਨਾਂ ਦੇ ਮਨਾਂ 'ਚ ਕੀ ਜਾਂਦਾ ਹੋਊਗਾ ਕਿ ਯਾਰ ਇਹ ਬਾਣੇ ਪਾ ਕੇ ਅਜਿਹੇ ਹਰਕਤਾਂ ਕਰਦੇ ਆ।
ਕਿ ਬੇਅਦਬੀ ਤਾਂ ਕੀਤੀ ਹੈ ਨਾ, ਬਾਣੇ ਦੀ ਵੀ ਉਨੀ ਰਿਸਪੈਕਟ ਹੈ।
ਬਿਲਕੁਲ।
ਇਹ ਇੱਕ ਤਰ੍ਹਾਂ ਦਾ ਸ਼ਾਤਿਰ ਦਿਮਾਗ ਵਰਤਿਆ ਗਿਆ।
ਤੇ ਇਹਨੇ ਉਸ ਬਾਣੇ ਨੂੰ ਦਾਗ ਲਾਇਆ ਹੈਗਾ ਤੇ ਹਜੇ ਤੱਕ ਸਿੱਖ ਜਥੇਬੰਦੀਆਂ ਸਾਡੀਆਂ SGPC ਹੋਰ ਪ੍ਰਚਾਰਕ ਪੰਥਕ ਕਿਸੇ ਦਾ ਬਿਆਨ ਨਹੀਂ ਆਇਆ ਕਿ ਉਹਨੂੰ ਇਹ ਗੱਲ ਵੀ ਕਹਿ ਸਕਦਾ ਸੀ ਨਾ, ਮੈਂ ਤਾਂ ਯਾਰ ਗੁਰੂ ਦਾ ਸਿੱਖ ਆ, ਮੈਂ ਤਾਂ ਬਾਣਾ ਪਾਉਣਾ, ਤੂੰ ਕੀ ਕਰ ਰਹੀ ਆ? ਕਹਿ ਰਹੀ ਮੈਨੂੰ ਨਸ਼ਾ ਕਰਨਾ ਤੇ ਉਹ ਲਿਆ ਕੇ ਦੇ ਰਿਹਾ, ਕਿੱਡੀ ਸ਼ਰਮਨਾਕ ਗੱਲ ਆ।
ਬਾਣੇ ਦੀ ਆੜ ਵੀ ਲੈਂਦਾ ਹੋਣਾ ਇਸ ਮਾਮਲੇ ਨੂੰ ਲੁਕਾਉਣ ਵਾਸਤੇ, ਇਸ ਨਸ਼ੇ ਨੂੰ ਲੁਕਾਉਣ ਵਾਸਤੇ।
ਹੂੰ ਜੀ
ਕਿੱਡਾ ਮਤਲਬ ਲਾ ਲਓ ਵੀ ਉਹ ਗੁਰੂ ਦਾ ਨਹੀਂ ਹੈ, ਇਹ ਗੱਲ ਤਾਂ ਸਪਸ਼ਟ ਹੈ, ਉਹ ਨਹੀਂ ਹੈ।
ਹੂੰ ਹੂੰ 7.5 ਫੁੱਟ ਦਾ ਜਵਾਨ ਜਗਦੀਪ ਸਿੰਘ ਪਹਿਲਾਂ ਆਪਦੇ ਟੈਲੈਂਟ ਕਰਕੇ, ਕੱਦ ਕਰਕੇ ਚਰਚਾ 'ਚ ਰਹਿੰਦਾ, ਪਰ ਅੱਜ ਕੱਲ੍ਹ ਉਹ ਆਪਣੇ ਕਾਰਨਾਮਿਆਂ ਦੇ ਕਰਕੇ ਚਰਚਾ 'ਚ ਆ ਤੇ ਉਹਨੂੰ ਜੇਲ੍ਹ ਦੀ ਹਵਾ ਤੱਕ ਖਾਣੀ ਪੈ ਰਹੀ ਆ। ਗੱਲਬਾਤ ਕਰਾਂਗੇ ਇਸ ਮਾਮਲੇ ਦੇ ਉੱਤੇ, ਸਾਡੇ ਨਾਲ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਅਨੁਰਾਗ ਸ਼ਰਮਾ ਜੀ ਮੌਜੂਦ ਨੇ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ, ਤਾਂ ਉਹਨਾਂ ਦੇ ਨਾਲ ਇਸ ਮੁੱਦੇ ਤੇ ਚਰਚਾ ਕਰਾਂਗੇ ਕਿਉਂਕਿ ਕਾਫੀ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ। ਇੱਕ ਤਾਂ ਉਹ ਬਾਣੇ ਦੇ ਵਿੱਚ ਸੀਗਾ ਤੇ ਬਾਣੇ ਦੇ ਵਿੱਚ ਹੋ ਕੇ ਜੋ ਉਸਦੇ ਵੱਲੋਂ ਕੰਮ ਕੀਤਾ ਗਿਆ ਉਹ ਬੇਹੱਦ ਹੀ ਨਿੰਦਣਯੋਗ ਕੰਮ ਉਸਦੇ ਵੱਲੋਂ ਕੀਤਾ ਗਿਆ। ਅਨੁਰਾਗ ਜੀ, ਜਗਦੀਪ ਸਿੰਘ ਦੀ ਚਰਚਾ ਸੀਗੀ ਅਮਰੀਕਾ ਤੱਕ, ਪੂਰੀ ਦੁਨੀਆ ਦੇ ਵਿੱਚ ਉਹਦਾ ਨਾਮ ਹੋਇਆ, ਪਰ ਉਸ ਤੋਂ ਬਾਅਦ ਜੋ ਖਬਰ ਆਉਂਦੀ ਹੈ ਕਿ ਉਹ ਨਸ਼ਾ ਵੇਚਦਾ, ਨਸ਼ਾ ਤਸਕਰੀ ਦਾ ਕੰਮ ਕਰਦਾ, ਉਹਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਕੀ ਮੰਨਦੇ ਹੋ ਅਜਿਹੇ ਲੋਕ ਜਿਹੜੇ ਗੁਰੂ ਦਾ ਬਾਣਾ ਪਾ ਕੇ ਅਜਿਹੇ ਕੰਮ ਕਰਦੇ ਆ?
ਬਿਲਕੁਲ ਬੇਹੱਦ ਸ਼ਰਮਨਾਕ ਹੈ ਇਹ ਗੱਲ। ਇਹ ਘਟਨਾ ਆਪਣੇ ਆਪ ਦੇ ਵਿੱਚ ਜਿਹੜੇ ਲੋਕ ਰੱਬ ਨੂੰ ਮੰਨਦੇ ਆ, ਗੁਰੂ ਨੂੰ ਮੰਨਦੇ ਆ, ਉਹਨਾਂ ਦੇ ਹਿਰਦੇ ਬਲੁੰਦਰਦੀ ਹੈ, ਕਿਉਂਕਿ ਇੱਕ ਬਾਣੇ ਵਾਲੇ ਵਿਅਕਤੀ ਨੂੰ ਦੇਖ ਕੇ ਹਰੇਕ ਵਿਅਕਤੀ ਦਾ ਸਿਰ ਝੁਕ ਜਾਂਦਾ, ਉਸ ਦਾ ਅਦਬ ਸ਼ੁਰੂ ਹੋ ਜਾਂਦਾ।
ਹੂੰ ਹੂੰ
ਪਰ ਜਦੋਂ ਲੋਕ ਆੜ ਲੈਣ ਲੱਗ ਜਾਣ, ਇਹ ਆੜ ਲੈਣ ਵਾਲੀ ਗੱਲ ਹੈ ਨਾ, ਕਿਉਂਕਿ ਉਸ ਦੀ ਇੱਕ ਪਰਸਨੈਲਿਟੀ ਸੀ, ਇੱਕ ਨਾਮ ਬਣਿਆ ਸੀ ਉਸ ਦਾ, ਉਸ ਦੇ ਕੱਦ ਕਾਠੀ ਨੂੰ ਲੈ ਕੇ।
ਬਿਲਕੁਲ ਜੀ।
ਜੇਕਰ 7.5 ਫੁੱਟ ਦਾ ਜਵਾਨ ਸੀ ਤਾਂ ਲੋਕ ਦੇਖਦੇ ਸੀ, ਉਸ ਨਾਲ ਫੋਟੋਆਂ ਲੈਂਦੇ ਸੀ, ਉਹ ਇੱਕ ਸੈਲੀਬ੍ਰਿਟੀ ਬਣ ਗਿਆ ਸੀ।
ਹੂੰ ਜੀ।
ਪਰ ਇਸੇ ਚੀਜ਼ ਦਾ ਉਸਨੇ ਲਾਹਾ ਲਿੱਤਾ, ਜਦਕਿ ਅੱਛੀ ਖਾਸੀ ਉਹਦੀ ਨੌਕਰੀ ਸੀ, ਪੰਜਾਬ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਉਹ ਕੰਮ ਕਰ ਰਿਹਾ ਸੀ, ਦੁਨੀਆਦਾਰੀ ਚੱਲ ਰਹੀ ਸੀ, ਉਹਦਾ ਪਰਿਵਾਰ ਚੱਲ ਸਕਦਾ ਸੀ, ਪਲ ਸਕਦਾ ਸੀ।
ਹੂੰ
ਪਰ ਉਸਨੇ ਜਿਹੜਾ ਕਾਰਨ ਦੱਸਿਆ, ਅਸੀਂ ਉਸ ਨੂੰ ਵੀ ਕਿਵੇਂ ਸਮਝੀਏ?
ਬਾਕੀ ਇਹ ਵੀ ਹੈ ਨਾ, ਜਿਹੜਾ ਅਮਰੀਕਾ ਗੋਟ ਟੈਲੈਂਟ ਹੋਇਆ ਉਹਦੇ ਵਿੱਚ ਦੇਖੋ ਬਾਣਾ ਪਾ ਕੇ ਉਹਨੇ ਆਪਦਾ ਸ਼ੋਅ ਕੀਤਾ, ਤਾਂ ਉਹ ਵੀ ਇੱਕ ਵੱਖਰੀ ਪਹਿਚਾਣ ਸੀ, ਕਿਉਂਕਿ ਦੇਖੋ ਸਾਡੇ ਸਰਦਾਰ ਜਦੋਂ ਪੱਗ ਬੰਨ੍ਹ ਕੇ ਕੋਈ ਬੰਦਾ ਇਸ ਮੁਕਾਮ ਤੇ ਜਾਂਦਾ ਲੈਵਲ ਤੇ, ਦੁਨੀਆ ਉਹਨੂੰ ਵੱਖਰਾ ਨਜ਼ਰੀਏ ਦੇ ਨਾਲ ਇੱਕ ਮਾਣ ਸਨਮਾਨ ਦਿੰਦੀ ਆ ਨਾ।
ਹੂੰ ਹੂੰ
ਪਰ ਅੱਜ ਉਹਨਾਂ ਲੋਕਾਂ ਤੱਕ ਇਹ ਖਬਰ ਪਹੁੰਚੀ ਹੋਣੀ ਆ ਕਿ ਯਾਰ ਜਗਦੀਪ ਸਿੰਘ ਤਾਂ ਇੱਕ ਨਸ਼ਾ ਤਸਕਰ ਆ, ਤਾਂ ਉਹ ਲੋਕ ਕੀ ਸੋਚਦੇ ਹੋਣਗੇ, ਸਿੱਖਾਂ ਦੇ ਪ੍ਰਤੀ ਉਹਨਾਂ ਦੇ ਮਨਾਂ 'ਚ ਕੀ ਜਾਂਦਾ ਹੋਊਗਾ ਕਿ ਯਾਰ ਇਹ ਬਾਣੇ ਪਾ ਕੇ ਅਜਿਹੇ ਹਰਕਤਾਂ ਕਰਦੇ ਆ।
ਬਿਲਕੁਲ। ਹੂੰ
ਅਕਸਰ ਸਾਡੇ ਕੋਲ ਇਹੋ ਜਿਹੀਆਂ ਖਬਰਾਂ ਆਉਂਦੀਆਂ, ਤੁਸੀਂ ਵੀ ਇੱਕ ਲੰਬਾ ਸਮਾਂ ਇਸ ਫੀਲਡ 'ਚ ਕੰਮ ਕੀਤਾ, ਤੁਸੀਂ ਵੀ ਬਹੁਤ ਸਾਰੇ ਇਹੋ ਜਿਹੇ ਸਪੋਰਟ ਕਵਰ ਕੀਤੇ ਹੋਣੇ ਨਾ, ਤਾਂ ਮੈਨੂੰ ਲੱਗਦਾ ਉਹਦੇ ਤੇ ਜਿੱਥੇ ਡਰੱਗ ਦੇ ਮਾਮਲੇ ਦੇ ਵਿੱਚ ਪਰਚਾ ਦਰਜ ਹੋਇਆ, ਕਿ 295 ਏ ਦੇ ਤਹਿਤ ਵੀ ਮਾਮਲਾ ਦਰਜ ਹੋਣਾ ਚਾਹੀਦਾ, ਕਿਉਂਕਿ ਬਾਣੇ ਦੀ ਵੀ ਬੇਅਦਬੀ ਹੋ ਸਕਦੀ ਹੈ।
ਹੂੰ ਬਿਲਕੁਲ ਹੋਣਾ ਚਾਹੀਦਾ, ਔਰ ਅਫਸੋਸ ਹੈ ਕਿ ਹਾਲੇ ਤੱਕ ਹੋਇਆ ਕਿਉਂ ਨਹੀਂ। ਕਿਸੇ ਵੀ ਸਿੱਖ ਬੁੱਧੀਜੀਵੀ ਨੇ ਇਸ ਗੱਲ ਨੂੰ ਕਿਉਂ ਨਹੀਂ ਚੱਕਿਆ? ਚੱਕਣਾ ਚਾਹੀਦਾ, ਕਿਉਂਕਿ ਬੇਅਦਬੀ ਤਾਂ ਕੀਤੀ ਹੈ ਨਾ, ਬਾਣੇ ਦੀ ਵੀ ਉਨੀ ਰਿਸਪੈਕਟ ਹੈ, ਉਸ ਦੀ ਬੇਅਦਬੀ ਹੋਈ ਹੈ। 295 ਏ ਦੇ ਤਹਿਤ ਮਾਮਲਾ ਦਰਜ ਹੋਣਾ ਚਾਹੀਦਾ। ਜਿੱਥੇ ਤਸਕਰੀ ਦਾ ਹੁੰਦਾ NDPS ਲੱਗੂਗੀ, ਉੱਥੇ ਹੀ ਇਹ ਮਾਮਲਾ ਵੀ ਦਰਜ ਹੋਣਾ ਲਾਜ਼ਮੀ ਬਣ ਜਾਂਦਾ। ਬਲਕਿ ਅਸੀਂ ਤਾਂ ਕਹਾਂਗੇ ਕਿ ਗੱਲ ਕੀਤੀ ਜਾਵੇ ਇਸ ਬਾਬਤ, ਤਾਂ ਜੋ ਅੱਗੇ ਤੋਂ ਲੋਕ ਆੜ ਲੈਣ ਦੀ ਗਲਤੀ ਨਾ ਕਰਨ, ਭੁੱਲ ਨਾ ਕਰਨ। ਸ਼ਾਤਿਰਾਨਾ ਅੰਦਾਜ਼ ਹੈ ਇਹ। ਇਹ ਇੱਕ ਤਰ੍ਹਾਂ ਦਾ ਸ਼ਾਤਿਰ ਦਿਮਾਗ ਵਰਤਿਆ ਗਿਆ ਤੇ ਬਾਅਦ ਦੇ ਵਿੱਚ ਉਹ ਇੱਕ ਕਿਸ ਤਰ੍ਹਾਂ ਦਾ ਤਰਕ ਦੇ ਰਿਹਾ ਕਿ ਮੇਰੀ ਜਿਹੜੀ ਘਰਵਾਲੀ ਸੀ ਉਹ ਨਸ਼ਾ ਕਰਦੀ ਸੀ, ਆਦੀ ਸੀ, ਤੇ ਮੈਂ ਉਸ ਦੀ ਪੂਰਤੀ ਕਰਨ ਦੇ ਲਈ ਮੈਂ ਤਸਕਰ ਬਣ ਗਿਆ। ਯਾਰ, ਜਦੋਂ ਅਗਰ ਕੋਈ ਬੰਦਾ ਪਰੇਸ਼ਾਨ ਹੈ, ਉਸ ਨੂੰ ਆਪਾਂ ਹੋਰ ਉਸ ਨੂੰ ਸਹੂਲਤ ਦਿਆਂਗੇ ਕਿ ਉਸ ਨੂੰ ਨਸ਼ਾ ਤਸਕਰੀ ਕਰਨ ਲੱਗ ਜਾਂਗੇ ਜਾਂ ਨਸ਼ੇ ਤੋਂ ਹਟਾਵਾਂਗੇ? ਹਟਾਣਾ ਬਣਦਾ ਸੀ। ਬਹੁਤ ਸਾਰੇ ਇਸ ਤਰ੍ਹਾਂ ਦੇ ਸੈਂਟਰ ਬਣੇ ਹੋਏ ਆ, ਨਸ਼ਾ ਮੁਕਤੀ ਕੇਂਦਰ ਬਣੇ ਹੋਏ ਆ, ਜਿੱਥੇ ਜਾ ਕੇ ਬਹੁਤ ਸਾਰੇ ਲੋਕਾਂ ਨੇ ਨਸ਼ਾ ਛੱਡਿਆ। ਸਰਕਾਰ ਵੀ ਬੜੇ ਉਪਰਾਲੇ ਕਰਦੀ ਹੈ ਇਸ ਬਾਬਤ। ਤਾਂ ਇਸ ਬਾਬਤ ਇਹ ਕਹਿ ਦੇਣਾ ਕਿ ਉਸ ਦੀ ਪੂਰਤੀ ਲਈ ਮੈਂ ਤਸਕਰ ਬਣ ਗਿਆ, ਫਿਰ ਉਹਦਾ ਪਰਿਵਾਰ ਤਸਕਰ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਭਰਾ ਸੀ, ਉਹ ਵੀ ਤਸਕਰੀ ਕਰਦਾ ਸੀ, ਉਸ ਦੇ ਪਿਤਾ ਜੀ ਵੀ ਤਸਕਰੀ ਕਰ ਰਹੇ ਸੀ, ਇੱਕ ਜੇਲ੍ਹ ਚਲਾ ਗਿਆ, ਇੱਕ ਜਿਹੜਾ ਗੁੰਮ ਹੈ, ਇਸ ਕਰਕੇ ਨੈਟਵਰਕ ਵੀ ਇਹ ਬੰਦਾ ਯੂਜ਼ ਕਰ ਰਿਹਾ। ਇਹ ਤੋਂ ਇਹ ਸਾਬਿਤ ਹੁੰਦਾ ਕਿ ਭੁੱਲ ਚ ਨਹੀਂ ਜਾਂ ਇਹ ਸਿੰਪਥੀ ਦੇ ਵਿੱਚ ਨਹੀਂ, ਬਲਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਕੰਮ ਹੈ ਔਰ ਇਹ ਗੁਨਾਹ ਹੈ, ਵੱਡਾ ਗੁਨਾਹ ਹੈ। ਪਰਸਨੈਲਿਟੀ ਅਗਰ ਗੱਲ ਕਰ ਲਈਏ, ਇੱਕ ਸੈਲੀਬ੍ਰਿਟੀ ਬੰਦਾ ਹੁੰਦਾ, ਕਹਿੰਦੇ ਨਾਕਿਆਂ ਤੇ ਜਦੋਂ ਗੱਡੀ ਲੰਘਦੀ ਸੀ ਲੋਕ ਰੋਕਦੇ ਸੀ, ਪੁਲਿਸ ਰੋਕਦੀ ਜ਼ਰੂਰ ਸੀ, ਪਰ ਉਸ ਦੀ ਪਰਸਨੈਲਿਟੀ ਨੂੰ, ਉਹਦੀ ਸ਼ਖਸੀਅਤ ਨੂੰ, ਉਹਦੀ ਲੋਕਪ੍ਰਿਯਤਾ ਨੂੰ ਦੇਖ ਕੇ ਉਹਨੂੰ ਤੋਰ ਦਿੱਤਾ ਜਾਂਦਾ ਸੀ।
ਫੋਟੋਆਂ ਤਾਂ ਕਰਾਉਂਦੇ ਸੀ, ਪੁਲਿਸ ਮੁਲਾਜ਼ਮ ਦੇਖੇ ਆ ਫੋਟੋਆਂ ਕਰਾਉਂਦੇ, ਲੋਕ ਦੇਖੇ ਆ ਫੋਟੋਆਂ ਕਰਾਉਂਦੇ, ਸੈਲਫੀਆਂ ਲੈਂਦੇ ਦੇਖਿਆ, ਐਡਾ ਮਾਣ ਸਨਮਾਨ ਦਿੱਤਾ ਜਾਂਦਾ ਸੀ। ਤੇ ਯਾਰ ਬੰਦੇ ਨੇ ਕੀਤਾ ਕੀ? ਉਹ ਅੱਜ ਹਰ ਕੋਈ ਬੰਦਾ ਕਹਿੰਦਾ ਹੋਊਗਾ, ਜਿਹਨੇ ਵੀ ਫੋਟੋ ਕਰਾਈ ਹੈ ਜਾਂ ਜਿਹੜਾ ਵੀ ਇੱਜ਼ਤ ਕਰਦਾ ਹੋਊਗਾ, ਯਾਰ ਇਹੋ ਜਿਹੇ ਘਟੀਆ ਬੰਦੇ ਦੇ ਨਾਲ ਅਸੀਂ ਫੋਟੋਆਂ ਕਰਾਉਂਦੇ ਸੀ, ਇਹੋ ਜਿਹੇ ਨਾਲ ਇੱਜ਼ਤ ਕਰਦੇ ਸੀ। ਮੈਂ ਤਾਂ ਦੇਖੋ ਇਹ ਸ਼ਬਦ ਯੂਜ਼ ਕੀਤਾ ਹੈਗਾ, ਮਾਫ ਕਰਨਾ ਕਿਸੇ ਨੂੰ ਠੇਸ ਨਾ ਪਹੁੰਚੇ, ਪਰ ਅੱਜ ਘਟੀਆ ਹੀ ਕਵਾਂਗੇ, ਕਿਉਂਕਿ ਉਹਨੇ ਬਾਣੇ ਦੀ ਆੜ ਦੇ ਵਿੱਚ ਬੇਅਦਬੀ ਕੀਤੀ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘੋੜਾ ਤੰਬਾਕੂ ਦੇ ਖੇਤ ਚੋਂ ਨਹੀਂ ਲੰਘਿਆ ਸੀਗਾ।
ਬਿਲਕੁਲ ਬਿਲਕੁਲ।
ਤੇ ਇਹਨੇ ਉਸ ਬਾਣੇ ਨੂੰ ਦਾਗ ਲਾਇਆ ਹੈਗਾ ਤੇ ਹਜੇ ਤੱਕ ਸਿੱਖ ਜਥੇਬੰਦੀਆਂ ਸਾਡੀਆਂ SGPC, ਹੋਰ ਪ੍ਰਚਾਰਕ ਪੰਥਕ, ਕਿਸੇ ਦਾ ਬਿਆਨ ਨਹੀਂ ਆਇਆ, ਕਿਸੇ ਨੇ ਨਹੀਂ ਇਹ ਤੇ ਸਵਾਲ ਚੁੱਕਿਆ ਯਾਰ ਵੀ ਉੱਤੇ ਨਾਲ 295 ਦੇ ਤਹਿਤ ਵੀ ਮਾਮਲਾ ਦਰਜ ਹੋਵੇ।
ਬਿਲਕੁਲ ਚੱਕਿਆ ਜਾਣਾ ਚਾਹੀਦਾ ਸੀ, ਮੈਂ ਤਾਂ ਕਹਿਣਾ, ਬਲਕਿ ਤੁਹਾਡੀ ਇਸ ਗੱਲ ਤੋਂ ਬਾਅਦ ਸ਼ਾਇਦ ਇਹ ਗੱਲ ਸ਼ੁਰੂ ਹੋ ਜਾਵੇ, ਕੱਲ ਸ਼ਾਇਦ ਕੋਈ ਸਵਾਲ ਚੱਕ ਦੇਵੇ, ਔਰ ਅਸੀਂ ਤਾਂ ਇਸ ਗੱਲ ਦੀ ਹਮਾਇਤ ਵੀ ਕਰਾਂਗੇ ਕਿ 295 ਏ ਦਾ ਪਰਚਾ ਵੀ ਦਰਜ ਹੋਣਾ ਚਾਹੀਦਾ। ਗੱਲ ਇੱਥੇ ਆ ਜਾਂਦੀ ਹੈ ਕਿ ਕਈ ਕਈ ਲੋਕ ਜਿਹੜੇ ਇਸ ਚੀਜ਼ ਨੂੰ ਸੁਣਨਗੇ ਜਾਂ ਦੇਖਣਗੇ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਉਹਨਾਂ ਦੇ ਹਿਰਦੇ ਬਲੁੰਦਰੇ ਜਾਣਗੇ ਪਰ ਬਹੁਤ ਸਾਰੇ ਸ਼ਾਤਰ ਲੋਕ ਇਸੇ ਤਰ੍ਹਾਂ ਕਰਦੇ ਆ। ਕਈ ਵਾਰ ਲੋਕ ਸ਼ਰਮ ਕਰ ਜਾਂਦੇ ਆ ਜਾਂ ਫਿਰ ਉਹਨਾਂ ਨੂੰ ਛੱਡ ਦਿੰਦੇ। ਕਈ ਵਾਰ ਕੀ ਹੁੰਦਾ, ਕੁਝ ਵੀਡੀਓਜ਼ ਆ ਜਾਂਦੀਆਂ, ਆਪਾਂ ਦੇਖਦੇ ਹਾਂ, ਵਾਇਰਲ ਹੋ ਜਾਂਦੀ ਹੈ ਕਿ ਉਹਦੇ ਵਿੱਚ ਕਿਹਾ ਜਾਂਦਾ ਕਿ ਇਸ ਬਾਣੇ ਵਾਲੇ ਵਿਅਕਤੀ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਕੀਤੀ ਗਈ, ਬੜੀ ਗਲਤ ਗੱਲ ਹੈ। ਬਹੁਤ ਸਾਰੇ ਬੁੱਧੀਜੀਵੀ ਉਸ ਦੇ ਉੱਤੇ ਵਿਚਾਰ ਦੇਣੇ ਸ਼ੁਰੂ ਕਰ ਦਿੰਦੇ ਆ, ਪਰ ਅਸਲ ਸੱਚਾਈ ਕਈ ਵਾਰ ਇਸ ਤਰ੍ਹਾਂ ਦੀ ਵੀ ਹੁੰਦੀ ਹੈ। ਘੋਖ ਕਰਨੀ ਵੀ ਲਾਜ਼ਮੀ ਸੀਗੀ।
ਔਰ ਕਾਨੂੰਨ ਦੀ ਪ੍ਰਕਿਰਿਆ, ਕਾਨੂੰਨ ਨੇ ਆਪਣੀ ਪ੍ਰਕਿਰਿਆ ਦੁਹਰਾ ਦਿੱਤੀ, 5 ਦਿਨ ਦਾ ਰਿਮਾਂਡ ਹੈ ਉਸਦਾ, ਹੋਰ ਵੀ ਖੁਲਾਸੇ ਜਿਹੜੇ ਸਾਹਮਣੇ ਆਣਗੇ। ਪਰ ਇਸ ਗੱਲ ਦੇ ਉੱਤੇ ਬਾਰ-ਬਾਰ ਆਪਾਂ ਚਰਚਾ ਕਰ ਰਹੇ ਹਾਂ ਕਿ ਬਾਣੇ ਦੀ ਬੇਅਦਬੀ ਉਸ ਵਿਅਕਤੀ ਨੇ ਕੀਤੀ ਹੈ ਜਿਹੜਾ ਕਿ ਗੁਰੂ ਦੀ ਲਾਡਲੀ ਫੌਜ ਦਾ ਕਿਹਾ ਜਾਂਦਾ ਹੈ ਕਿ ਉਸ ਫੌਜ ਨੂੰ ਇਹ ਬਾਣਾ ਦਿੱਤਾ ਗਿਆ ਸੀ ਜਿਸ ਦੀ ਇਹ ਬੇਅਦਬੀ ਕਰਦਾ।
ਜੀ,
ਸੋ ਇਹ ਮਾਮਲਾ ਬਿਲਕੁਲ 295 ਦਾ ਵੀ ਹੋਣਾ।
ਬਿਲਕੁਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਦੇ ਉੱਤੇ ਕੋਈ ਸਖਤ ਨੋਟਿਸ ਲਿੱਤਾ ਜਾਊਗਾ। ਉਮੀਦ ਕਰਦੇ ਹਾਂ ਕਿ ਜ਼ਰੂਰ ਕਾਰਵਾਈ ਜਗਦੀਪ ਸਿੰਘ ਤਸਕਰ ਦੇ ਉੱਤੇ ਹੋਵੇਗੀ, ਕਿਉਂਕਿ ਅੱਜ ਉਹਨੂੰ ਨਿਹੰਗ ਨਹੀਂ ਕਿਹਾ ਜਾ ਸਕਦਾ, ਅੱਜ ਉਹਨੂੰ ਤਸਕਰ ਕਵਾਂਗੇ, ਕਿਉਂਕਿ ਨਿਹੰਗ ਵਾਲਾ ਉਹਨੇ ਕੰਮ ਨਹੀਂ ਕੀਤਾ। ਨਿਹੰਗ ਸਿੰਘ ਫੌਜਾਂ ਇੱਜ਼ਤਾਂ ਦੀਆਂ ਰਾਖੀਆਂ ਕਰਦੀਆਂ ਆਈਆਂ ਨੇ, ਉਹਨਾਂ ਨੇ ਲੋਕਾਂ ਨੂੰ ਸਿੱਧੇ ਰਾਹ ਪਾਇਆ ਗਾ, ਨਸ਼ਿਆਂ ਤੋਂ ਦੂਰ ਕੀਤਾ, ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਪ੍ਰੇਰਿਤ ਕੀਤਾ, ਨਾ ਕਿ ਖੁਦ ਆਪਦੇ ਹੱਥੀਂ ਲਿਆ ਕੇ ਨਸ਼ਾ ਆਪਦੀ ਘਰ ਵਾਲੀ ਨੂੰ ਦਿੱਤਾ।
ਇਹ ਇੱਕ ਤੁਹਾਨੂੰ ਮੈਂ ਇਹ ਵੀ ਗੱਲ ਕਹਾਂਗਾ ਕਿ ਇੱਕ ਬਨਾਵਟੀ ਗੱਲ ਲੱਗਦੀ ਹੈ, ਕਿਉਂਕਿ ਇੱਕ ਵਿਅਕਤੀ ਪੁਲਿਸ ਮੁਲਾਜ਼ਮ ਹੈ, ਲੰਬਾ ਸਮਾਂ ਉਸਨੇ ਨੌਕਰੀ ਕੀਤੀ ਹੈ, ਫਿਰ ਉਸ ਨੂੰ ਪ੍ਰਸਿੱਧੀ ਮਿਲ ਰਹੀ ਸੀ। ਜੇਕਰ ਉਸ ਦੀ ਘਰਵਾਲੀ ਨਸ਼ੇ ਤੇ ਲੱਗ ਗਈ ਸੀ ਤੇ ਛਡਾਉਣ ਦੇ ਬਹੁਤ ਸਾਰੇ ਪ੍ਰਬੰਧ ਨੇ, ਬੜੇ ਸਾਰੀਆਂ ਪਾਲਿਸੀਜ਼ ਬਣੀਆਂ ਹੋਈਆਂ, ਬੜੇ ਸਾਰੇ ਨਸ਼ਾ ਮੁਕਤੀ ਕੇਂਦਰ ਹੈ, ਉੱਥੇ ਲੈ ਜਾਂਦਾ, ਬਹੁਤ ਸਾਰੇ ਲੋਕਾਂ ਨੇ ਛੱਡਿਆ, ਹਜ਼ਾਰਾਂ ਲੋਕ, ਲੱਖਾਂ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ।
ਉਹਨੂੰ ਇਹ ਗੱਲ ਵੀ ਕਹਿ ਸਕਦਾ ਸੀ ਨਾ, ਮੈਂ ਤਾਂ ਯਾਰ ਗੁਰੂ ਦਾ ਸਿੱਖ ਹਾਂ, ਮੈਂ ਤਾਂ ਬਾਣਾ ਪਾਉਣਾ, ਤੂੰ ਕੀ ਕਰ ਰਹੀ ਹੈ, ਤੂੰ ਵੀ ਤਾਂ ਸਿੰਘਣੀ ਕਹਾਏਂਗੀ।
ਹਾਂ ਬਿਲਕੁਲ, ਹਾਂ ਹਾਂ,
ਜਦੋਂ ਇੱਕ ਗੁਰੂ ਦਾ ਸਿੱਖ ਆ, ਉਹਦੇ ਨਾਲ ਕੋਈ ਵੀ ਵਿਆਹ ਕਰਾ ਕੇ, ਆਨੰਦ ਕਾਰਜ ਕਰਾ ਕੇ ਕੋਈ ਆਉਂਦੀ ਆ ਜੀਵਨ ਸਾਥਣ ਉਸਦੀ, ਉਹ ਸਿੰਘਣੀ ਕਹਿੰਦੇ ਆਪਾਂ ਉਹਨੂੰ।
ਬਿਲਕੁਲ।
ਤੇ ਉਹ ਕੀ ਕਹਿ ਰਹੀ ਹੈ, ਕਹਿ ਰਹੀ ਹੈ ਮੈਨੂੰ ਨਸ਼ਾ ਕਰਨਾ, ਤੇ ਉਹ ਲਿਆ ਕੇ ਦੇ ਰਿਹਾ, ਕਿੱਡੀ ਸ਼ਰਮਨਾਕ ਗੱਲ ਆ।
ਨਹੀਂ, ਇਹ ਬਨਾਵਟੀ ਗੱਲ ਲੱਗਦੀ ਹੈ, ਦੇਖੋ ਸੁਣਨ 'ਚ ਨਹੀਂ ਸਹੀ ਲੱਗ ਰਹੀ, ਕਿਉਂਕਿ ਕੋਈ ਵੀ ਵਿਅਕਤੀ, ਆਪਾਂ ਆਪਣੇ ਦੋਸਤ ਮਿੱਤਰ ਨੂੰ ਵੀ ਛਡਾਉਣ ਦੀ ਗੱਲ ਕਰਦੇ ਆ, ਨਾਲੇ ਕਹਿੰਦੇ ਆ ਵੀ ਚਲੋ ਅਰਧਾਂਗਣੀ ਵੀ ਕਹਿ ਦਿੰਦੇ ਆ, ਜੇਕਰ ਕੋਈ ਅੰਗ ਖਰਾਬ ਹੋ ਜਾਂਦਾ ਤੇ ਆਪਾਂ ਉਸ ਦਾ ਇਲਾਜ ਕਰਾਉਂਦੇ ਆ, ਉਸ ਨੂੰ ਗਲਣ ਲਈ ਨਹੀਂ ਛੱਡਦੇ ਜਾਂ ਉਸ ਨੂੰ ਵੱਢ ਨਹੀਂ ਦਿੰਦੇ।
ਹੂੰ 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 ਹੂੰ
ਸੋ ਇਹ ਤਰਕ ਜਿਹੜਾ ਹੈ ਕਿਤੇ ਨਾ ਕਿਤੇ ਬਨਾਵਟੀ ਨਜ਼ਰ ਆ ਰਿਹਾ। ਹੋ ਸਕਦਾ ਇਹਦੇ ਪਿੱਛੇ ਕੀ ਸੱਚਾਈ ਹੈ ਹਜੇ ਨਹੀਂ ਆਪਾਂ ਕਹਿ ਸਕਦੇ। ਫਿਲਹਾਲ ਜੋ ਪੁਲਿਸ ਵੱਲੋਂ ਸਟੇਟਮੈਂਟ ਉਸ ਦੀ ਦਰਜ ਕੀਤੀ ਗਈ ਉਸ ਦੇ ਵਿੱਚ ਇਹ ਕਿਹਾ ਗਿਆ।
ਹੂੰ
ਪਰ ਇੱਥੇ ਇੱਕ ਇਹ ਵੀ ਸਵਾਲ ਖੜਾ ਹੋ ਗਿਆ ਨਾ ਕਿ ਉਸਦੇ ਪਿਤਾ ਵੀ ਇਹੀ ਕੰਮ ਕਰ ਰਹੇ ਸੀ, ਉਸਦਾ ਭਰਾ ਵੀ ਇਹੀ ਕੰਮ ਕਰ ਰਿਹਾ ਸੀ, ਫਿਰ ਇਹ ਉਹੀ ਨੈਟਵਰਕ ਨੂੰ ਇਸਤੇਮਾਲ ਕਰ ਰਿਹਾ ਸੀ।
ਹੂੰ
ਖੇਪ ਲਿਆਂਦਾ ਸੀ 500 ਗ੍ਰਾਮ ਦੀ ਜਾਂ 1 ਕਿਲੋ ਦੀ, ਤਾਂ ਜੋ ਉਹਨੂੰ ਲੁਕਾਉਣਾ ਸੌਖਾ ਹੋ ਜਾਵੇ।
ਅੱਛਾ।
ਇਹ ਪੁਲਿਸ ਦੇ ਦੱਸੇ ਹੋਏ ਤੱਥ ਨੇ ਨਾ, ਤਾਂ ਜੋ ਉਸ ਨੂੰ ਲੁਕਾਉਣਾ ਸੌਖਾ ਹੋ ਜਾਵੇ।
ਹੂੰ ਜੀ।
ਕਿਤੇ ਨਾ ਕਿਤੇ ਉਸ ਬਾਣੇ ਦੀ ਆੜ ਵੀ ਲੈਂਦਾ ਹੋਣਾ ਇਸ ਮਾਮਲੇ ਨੂੰ ਲੁਕਾਉਣ ਵਾਸਤੇ, ਇਸ ਨਸ਼ੇ ਨੂੰ ਲੁਕਾਉਣ ਵਾਸਤੇ।
ਹੂੰ ਜੀ।
ਕਿੱਡਾ ਮਤਲਬ ਲਾ ਲਓ ਵੀ ਉਹ ਗੁਰੂ ਦਾ ਨਹੀਂ ਹੈ, ਇਹ ਗੱਲ ਤਾਂ ਸਪਸ਼ਟ ਹੈ, ਉਹ ਨਹੀਂ ਹੈ।
ਹੂੰ ਹੂੰ ਜੀ।
ਉਹ ਸਿਰਫ ਔਰ ਸਿਰਫ ਇੱਕ ਤਸਕਰ ਹੈ ਔਰ ਸ਼ਾਤਿਰ ਤਸਕਰ ਹੈ।
ਹੂੰ।